ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਕੀ ਹਾਲ ਚਾਲ ਨੇ? ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਮੈਂ ਅਮਨਪ੍ਰੀਤ ਕੌਰ Bhaina Da Boutique ਤੇ ਅੱਜ ਦੀ ਨਵੀਂ ਕਲੈਕਸ਼ਨ ਤੁਹਾਡਾ ਸਵਾਗਤ ਕਰਦੀ ਹਾਂ। ਅੱਜ ਵਾਲੀ ਕਲੈਕਸ਼ਨ ਵੀ ਬਹੁਤ ਹੀ ਜ਼ਿਆਦਾ ਸੋਹਣੀ ਰਹੇਗੀ। ਕਿਸ ਕਿਸ ਫੈਬਰਿਕ ਦੇ ਉੱਪਰ ਆਪਾਂ ਕਿਹੜਾ ਕਿਹੜਾ ਵਰਕ ਕੀਤਾ ਹੈ, ਉਹ ਆਪਾਂ ਤੁਹਾਨੂੰ ਸਾਰਾ ਪ੍ਰੋਪਰ ਜਿਹੜਾ ਵੀਡੀਓ ਵਿੱਚ ਡਿਟੇਲ ਨਾਲ ਦੱਸਾਂਗੇ। ਪਲੀਜ਼ ਵੀਡੀਓ ਨੂੰ ਸਕਿਪ ਕਰਕੇ ਨਾ ਦੇਖਿਆ ਕਰੋ, ਕਿਉਂਕਿ ਤੁਹਾਨੂੰ ਸਾਰਾ ਕੁਝ ਦੱਸਿਆ ਹੁੰਦਾ ਕਿ ਤੁਸੀਂ ਇਹ ਵਾਲੇ ਡਿਜ਼ਾਈਨ ਕਿਸ ਫੈਬਰਿਕ ਤੇ ਬਣਾ ਸਕਦੇ ਹੋ, ਤੁਸੀਂ ਇਸ ਨੂੰ ਆਪਣੇ ਅਕੋਰਡਿੰਗ ਕਿੱਦਾਂ ਸੈੱਟ ਕਰ ਸਕਦੇ ਹੋ, ਕਿਹੜਾ ਤੁਸੀਂ ਦੁਪੱਟਾ ਇਹਦੇ ਨਾਲ ਐਡ ਕਰ ਸਕਦੇ ਹੋ। ਬਟ ਸ਼ੁਰੂ 'ਚ ਹੀ ਭੈਣਾਂ ਜਦੋਂ ਮੈਂ ਇਹ ਚੀਜ਼ਾਂ ਦੱਸਦੀ ਹਾਂ ਤਾਂ ਉਸੇ ਵੀਡੀਓ ਨੂੰ ਸਕਿਪ ਕਰ ਦਿੰਦੀਆਂ ਨੇ ਔਰ ਸਿਰਫ ਸੂਟ ਦੇਖ ਲੈਂਦੀਆਂ ਨੇ, ਠੀਕ ਹੈ। ਤੇ ਭੈਣੋ, ਸਿਰਫ ਤੁਸੀਂ ਮੇਰੀਆਂ ਗੱਲਾਂ ਵੀ ਥੋੜੀਆਂ ਬਹੁਤੀਆਂ ਸੁਣ ਲਿਆ ਕਰੋ, ਸੂਟ ਤਾਂ ਤੁਸੀਂ ਚਲੋ ਦੇਖਣੇ ਹੀ ਨੇ, ਬਟ ਤੁਹਾਨੂੰ ਨਾ ਪ੍ਰੋਪਰ ਉਹਦੇ ਵਿੱਚ ਪਤਾ ਲੱਗ ਸਕੇ ਕਿ ਤੁਸੀਂ ਵਾਕਈ ਹੀ ਇਹ ਵਾਲੇ ਡਿਜ਼ਾਈਨ ਕਿਸੇ ਹੋਰ ਫੈਬਰਿਕ ਦੇ ਉੱਪਰ ਬਣਾ ਸਕਦੇ ਹੋ, ਠੀਕ ਹੈ ਜੀ। ਤਾਂ ਬਹੁਤ ਸੋਹਣੇ ਸੂਟ ਬਣੇ ਨੇ ਜੀ ਅੱਜ ਵਾਲੇ, ਬਹੁਤ ਹੀ ਪਿਆਰੀ ਜਿਹੀ ਕਲੈਕਸ਼ਨ ਹੈ। ਸਾਰੀ ਕਲੈਕਸ਼ਨ ਅੱਜ ਆਪਾਂ ਤੁਹਾਨੂੰ ਟੋਟਲੀ ਜਿੰਨੀ ਵੀ ਕਲੈਕਸ਼ਨ ਦਿਖਾਵਾਂਗੇ, ਮਸ਼ੀਨ ਵਰਕ ਦੀ ਦਿਖਾਵਾਂਗੇ। ਇਹਦੇ ਵਿੱਚ ਕੁਝ ਆਰੀ, ਕੁਝ ਮਸ਼ੀਨ ਦੇ ਜਿਹੜੇ ਪੀਸ ਬਣੇ ਹੋਏ ਨੇ, ਤਾਂ ਸੋਚਿਆ ਤੁਹਾਡੇ ਨਾਲ ਸ਼ੇਅਰ ਕਰ ਦਈਏ। ਤਾਂ ਡਿਜ਼ਾਈਨ ਜਿਹੜੇ ਆਪਣੇ ਬਹੁਤ ਜ਼ਿਆਦਾ ਟ੍ਰੈਂਡਿੰਗ ਦੇ ਵਿੱਚ ਚੱਲ ਰਹੇ ਨੇ, ਫੇਮਸ ਨੇ, ਹਨਾ, ਸਭ ਦੀ ਪਹਿਲੀ ਪਸੰਦ ਹੋਈ ਪਈ, ਉਹ ਵਾਲੇ ਡਿਜ਼ਾਈਨ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ। ਲਓ ਜੀ, ਪਹਿਲਾਂ ਤਾਂ ਕਲਰ ਚੈੱਕ ਕਰੋ, ਬਹੁਤ ਸੋਹਣਾ ਕਲਰ ਹੈ ਜੀ, ਲਾਈਟ ਲਵੈਂਡਰ ਦੀ ਅਗਰ ਮੈਂ ਗੱਲ ਕਰਾਂ। ਜਿਹੜੀਆਂ ਕੰਟਰੀਆਂ ਦੇ ਵਿੱਚ ਹਜੇ ਗਰਮੀ ਪੈ ਰਹੀ, ਤੁਸੀਂ ਕਾਟਨ ਬੇਸ ਤੇ ਬਣਾ ਸਕਦੇ ਹੋ। ਲੀਲਨ ਕਾਟਨ ਇੱਕ ਇਦਾਂ ਦਾ ਫੈਬਰਿਕ ਹੈ ਕਿ ਜਿਹੜਾ ਤੁਸੀਂ ਦੋਨੋਂ ਮੌਸਮ ਦੇ ਵਿੱਚ ਵੇਅਰ ਕਰ ਸਕਦੇ ਹੋ, ਠੀਕ ਹੈ ਜੀ। ਇਹ ਵਾਲੀ ਵੀ ਜਿਹੜੀ ਆਪਾਂ ਕਾਟਨ ਰੱਖੀ ਹੋਈ ਹੈ, ਰੂਬੀ ਕਾਟਨ, ਇਹ ਵੀ ਤੁਸੀਂ ਹਰੇਕ ਮੌਸਮ ਦੇ ਵਿੱਚ ਪਾ ਸਕਦੇ ਹੋ, ਕਿਉਂਕਿ ਲਾਈਨਿੰਗ ਨੀਚੇ ਐਡ ਹੋ ਜਾਂਦੀ ਹੈ, ਲਾਈਨਿੰਗ ਨਾਲ ਜਿਹੜੀ ਸੂਟ ਦੀ ਗ੍ਰੇਸ ਵੀ ਬਣਦੀ ਹੈ ਔਰ ਆਪਾਂ ਹਰੇਕ ਮੌਸਮ ਦੇ ਵਿੱਚ ਕੱਪੜਾ ਜਿਹੜਾ ਪਾ ਸਕਦੇ ਹਾਂ। ਲਓ ਜੀ, ਇਸ ਤਰ੍ਹਾਂ ਪਹਿਲਾਂ ਤਾਂ ਨੈਕ ਚੈੱਕ ਕਰੋ, ਬਹੁਤ ਸੋਹਣਾ ਨੈਕ ਬਣਿਆ ਹੋਇਆ, ਸਿੰਪਲ ਸੋਬਰ ਜਿਹਾ ਨੈਕ ਹੈ, ਕੋਈ ਜ਼ਿਆਦਾ ਆਪਾਂ ਕੁਝ ਨਹੀਂ ਇਹਦੇ ਉੱਪਰ ਕੀਤਾ, ਕਿਉਂਕਿ ਸਾਡੇ ਡਿਜ਼ਾਈਨ ਦੇ ਵਿੱਚ ਨੈਕ ਦੇ ਉੱਪਰ ਵਰਕ ਨਹੀਂ ਸੀ ਹੈਗਾ, ਠੀਕ ਹੈ। ਬਟ ਫਿਰ ਵੀ ਆਪਾਂ ਬਹੁਤ ਹੀ ਪਿਆਰੀ ਜਿਹੀ ਸਿੰਪਲ ਜਿਹੀ ਲੇਸ ਲਗਾ ਕੇ ਨੈਕ ਜਿਹੜਾ ਡਿਜ਼ਾਈਨ ਕੀਤਾ ਹੋਇਆ। ਇਸ ਤਰ੍ਹਾਂ ਆਪਣੀਆਂ ਬਾਹਾਂ ਦੇ ਉੱਪਰ ਕੰਮ ਰਹੇਗਾ। ਇਸ ਤਰ੍ਹਾਂ ਲਾਈਟ ਐਂਡ ਡਾਰਕ ਜਿਹੜਾ ਥ੍ਰੈਡ ਲਗਾ ਕੇ ਆਪਾਂ ਵਰਕ ਕੀਤਾ ਹੋਇਆ। ਇੱਕ ਸ਼ੇਡ ਆਪਾਂ ਲਗਾਈ ਹੋਈ ਬੇਸ ਕਲਰ ਦੀ, ਜੋ ਆਪਣੇ ਸੂਟ ਦਾ ਬੇਸ ਕਲਰ ਹੈ ਉਸੇ ਤਰ੍ਹਾਂ ਦੀ, ਇੱਕ ਆਪਾਂ ਡਾਰਕ ਰੱਖਿਆ ਹੋਇਆ ਕਲਰ। ਇਸ ਤਰ੍ਹਾਂ ਦੇਖੋ, ਬਹੁਤ ਪਿਆਰਾ ਜਿਹਾ ਪੀਸ ਬਣਿਆ ਹੋਇਆ, ਸਿੰਪਲ ਡੀਸੈਂਟ ਜਿਹਾ ਪੀਸ ਹੈ ਜੀ ਇਹ, ਕੋਈ ਜ਼ਿਆਦਾ ਇਹਦੇ ਉੱਪਰ ਵਰਕ ਨਹੀਂ ਹੈਗਾ, ਹਨਾ, ਕਿਉਂਕਿ ਸਾਡੇ ਜਿੰਨੇ ਵੀ ਪੀਸ ਬਣਦੇ ਨੇ ਬੜੇ ਸੋਹਣੇ ਐਲੀਗੈਂਟ ਜਿਹੇ ਪੀਸ ਬਣੇ ਹੁੰਦੇ ਨੇ। ਇਸ ਤਰ੍ਹਾਂ ਆਪਣੇ ਘੇਰੇ ਦੇ ਉੱਪਰ ਕੰਮ ਹੈ। ਕਾਫੀ ਸਾਰੇ ਡਿਜ਼ਾਈਨ ਆਪਾਂ ਇਹ ਬਣਾ ਚੁੱਕੇ ਹਾਂ, ਡਿਫਰੈਂਟ ਕਲਰ ਦੇ ਉੱਪਰ ਵੀ ਬਣੇ ਨੇ। ਕੁਝ ਪੀਸ ਆਪਾਂ ਤੁਹਾਨੂੰ ਨਹੀਂ ਸ਼ੋਅ ਕਰ ਪਾਏ ਕਿਉਂਕਿ ਬਹੁਤ ਜਲਦੀ ਦੇ ਵਿੱਚ ਸਾਡੇ ਕਈ ਸੂਟ ਚਲੇ ਜਾਂਦੇ ਨੇ। ਕਈ ਵਾਰ ਸਾਡੇ ਉੱਤੇ ਟਾਸਕ ਹੋ ਜਾਂਦਾ ਕਿ ਸਾਨੂੰ ਵੀਕ ਦੇ ਵਿੱਚ ਜਾਂ 2 ਵੀਕ ਦੇ ਵਿੱਚ ਇੰਨੇ ਸੂਟ ਆਪਾਂ ਕੱਢਣੇ ਹੁੰਦੇ ਨੇ। ਤੇ ਲਓ ਜੀ, ਪਲੀਜ਼ ਇੱਕ ਮੈਂ ਸਾਰੀਆਂ ਭੈਣਾਂ ਨੂੰ ਰਿਕੁਐਸਟ ਕਰਦੀ ਹਾਂ ਕਿ ਭੈਣੋ, ਜਿਹੜੇ ਹੈਂਡ ਵਰਕ ਦੇ ਸੂਟ ਨੇ ਉਹਨਾਂ ਨੂੰ ਟਾਈਮ ਲੱਗਦਾ। ਦੇਖੋ, ਮਸ਼ੀਨ ਵਰਕ ਨੂੰ ਆਪਾਂ ਰਾਤੋਂ ਰਾਤ ਰੈਡੀ ਕਰ ਸਕਦੇ ਹਾਂ, ਠੀਕ ਹੈ, ਬਟ ਜਿਹੜਾ ਹੈਂਡ ਵਰਕ ਦਾ ਪੀਸ ਹੈ ਉਹਨੂੰ ਆਪਾਂ ਰਾਤੋਂ ਰਾਤ ਰੈਡੀ ਨਹੀਂ ਕਰਦੇ, ਖਾਸ ਕਰਕੇ ਜਿਹੜੇ ਹੈਵੀ ਪੀਸ ਨੇ। ਕਾਫੀ ਭੈਣਾਂ ਮੇਰੇ ਨਾਲ ਨਾਰਾਜ਼ ਹੋ ਜਾਂਦੀਆਂ ਕਿ ਸਾਡਾ ਸੂਟ ਜਲਦੀ ਭੇਜ ਦਿਓ, ਬਟ ਦੇਖੋ, ਜਿਹੜਾ ਕੰਮ ਹੈ ਉਹ ਹੱਥ ਦਾ, ਉਹਨੂੰ ਟਾਈਮ ਲੱਗਦਾ ਹੀ ਲੱਗਦਾ, ਠੀਕ ਹੈ ਜੀ। ਤੇ ਲਓ ਜੀ, ਕੰਮ ਚੈੱਕ ਕਰ ਲਓ, ਬਹੁਤ ਸੋਹਣਾ। ਇਸ ਤਰ੍ਹਾਂ ਚਾਕਾਂ ਤੇ ਆਪਾਂ ਲੈਸ਼ ਦਿੱਤੀ ਹੋਈ, ਬਹੁਤ ਹੀ ਪਿਆਰੀ ਜੀ। ਤੇ ਇਸ ਤਰ੍ਹਾਂ ਨਾਲ ਪਲੇਨ ਬਾਟਮ ਰਹੇਗੀ। ਤੁਸੀਂ ਟਰਾਊਜ਼ਰ ਬਣਾ ਸਕਦੇ ਹੋ, ਸਲਵਾਰ ਬਣਾ ਸਕਦੇ ਹੋ, ਜੋ ਤੁਸੀਂ ਲਾਈਕ ਕਰਦੇ ਤੁਸੀਂ ਬਣਾ ਸਕਦੇ ਹੋ। ਲਓ ਜੀ, ਤੇ ਇਸ ਤਰ੍ਹਾਂ ਨਾਲ ਰਹੇਗਾ ਦੁਪੱਟਾ। ਬਹੁਤ ਸੋਹਣਾ ਕਾਟਨ ਮਸਲੀਨ ਦਾ ਦੁਪੱਟਾ। ਚੈੱਕ ਦੇ ਵਿੱਚ ਆਪਾਂ ਦੁਪੱਟਾ ਰੱਖਿਆ ਹੋਇਆ ਔਰ ਇਸ ਤਰ੍ਹਾਂ ਆਪਾਂ ਲੇਸ ਜਿਹੜੀ ਦਿੱਤੀ ਹੋਈ ਹੈ। ਬਹੁਤ ਪਿਆਰਾ ਜਿਹਾ ਦੁਪੱਟਾ। ਦੁਪੱਟਾ ਤੁਹਾਡਾ ਸਿਰ ਦੇ ਉੱਪਰ ਆਰਾਮ ਨਾਲ ਟਿਕੇਗਾ, ਠੀਕ ਹੈ। ਇਸੇ ਕਰਕੇ ਸਾਡੇ ਇਹ ਵਾਲੇ ਡਿਜ਼ਾਈਨ ਜਿਹੜੇ ਪਸੰਦ ਕੀਤੇ ਜਾਂਦੇ ਨੇ, ਔਰ ਕਿਉਂਕਿ ਮੋਸਟਲੀ ਭੈਣਾਂ ਜਿਹੜੇ ਨੇ ਵੀ ਗੁਰਦੁਆਰਾ ਸਾਹਿਬ ਪਾਉਣ ਲਈ ਸੂਟ ਇਹ ਬਣਾਉਂਦੀਆਂ ਨੇ, ਤਾਂ ਉਹਨਾਂ ਨੂੰ ਹੁੰਦਾ ਕਿ ਦੁਪੱਟਾ ਸਾਡਾ ਸਿਰ ਦੇ ਉੱਪਰ ਟਿਕਣਾ ਚਾਹੀਦਾ। ਤੇ ਲਓ ਜੀ, ਦੁਪੱਟਾ ਬਹੁਤ ਸੋਹਣਾ, ਖੁੱਲਾ ਡੁੱਲਾ ਦੁਪੱਟਾ ਮਿਲੇਗਾ ਤੁਹਾਨੂੰ। ਇਦਾਂ ਹਲਕੀ ਫੁਲਕੀ ਫੋਰ ਸਾਈਡ ਆਪਾਂ ਟਾਈ ਐਂਡ ਡਾਈ ਦਿੱਤੀ ਹੋਈ ਹੈ ਔਰ ਨਾਲ ਆਪਾਂ ਬਹੁਤ ਸੋਹਣੀ ਲੇਸ ਜਿਹੜੀ ਐਡ ਔਨ ਕੀਤੀ ਹੋਈ ਹੈ। ਸੇਮ ਤੁਹਾਨੂੰ ਡਿਜ਼ਾਈਨ ਪਸੰਦ ਹੈ, ਫੈਬਰਿਕ ਤੁਸੀਂ ਚੇਂਜ ਕਰਨਾ ਚਾਹੁੰਦੇ, ਤੁਸੀਂ ਕਰੇਪ ਤੇ ਬਣਾ ਸਕਦੇ ਹੋ, ਖਾਦੀ ਸਿਲਕ ਦੇ ਉੱਪਰ ਬਣਾ ਸਕਦੇ ਹੋ, ਸਿੰਥੈਟਿਕ ਫੈਬਰਿਕ ਦੇ ਉੱਪਰ ਵੀ ਤੁਸੀਂ ਇਹ ਵਾਲਾ ਡਿਜ਼ਾਈਨ ਜਿਹੜਾ ਰੈਡੀ ਕਰਵਾ ਸਕਦੇ ਹੋ। ਜ਼ਰੂਰੀ ਨਹੀਂ ਕਿ ਕਾਟਨ ਟਸ ਦੇ ਉੱਪਰ ਦਿਖਾ ਰਹੇ ਹਾਂ ਤਾਂ ਕਾਟਨ ਤੇ ਹੀ ਕਰਨਾ, ਪਸ਼ਮੀਨੇ ਤੇ ਵੀ ਕਰਵਾ ਸਕਦੇ ਹੋ। ਕਿਉਂਕਿ ਹੁਣ ਜਿਵੇਂ ਅੱਗੇ ਤੁਹਾਨੂੰ ਪਤਾ ਹੈ ਕਿ ਪਸ਼ਮੀਨੇ ਦੇ ਆਰਡਰ ਜਿਹੜੇ ਨੇ ਸ਼ੁਰੂ ਹੋ ਗਏ ਨੇ। ਹਾਂ, ਕੁਝ ਪੀਸ ਆਪਾਂ ਤੁਹਾਨੂੰ ਦਿਖਾਵਾਂਗੇ ਕਿ ਨੈਕਸਟ ਵੀਡੀਓ ਦੇ ਵਿੱਚ ਜਿਹੜੇ ਸੂਟ ਸਾਡੇ ਸਟਿਚ ਹੋ ਰਹੇ ਨੇ। ਇਹ ਵਾਲਾ ਕਲਰ ਔਰ ਡਿਜ਼ਾਈਨ ਚੈੱਕ ਕਰੋ ਇਸ ਤਰ੍ਹਾਂ। ਪਹਿਲਾਂ ਤਾਂ ਨੈਕ ਚੈੱਕ ਕਰੋ। ਸਾਰੀਆਂ ਭੈਣਾਂ ਦੀ ਪਹਿਲੀ ਪਸੰਦ ਹੈ ਜੀ ਇਹ ਵਾਲਾ ਪੋਟਲੀ ਬਟਨ ਨੈਕ ਜਿਹੜਾ, ਔਰ ਮੈਨੂੰ ਵੀ ਇਹ ਨੈਕ ਜਿਹੜਾ ਬਹੁਤ ਸੋਹਣਾ ਲੱਗਦਾ। ਸਿੰਪਲ ਸੋਬਰ ਜਿਹਾ ਨੈਕ ਬਣਿਆ ਹੋਇਆ, ਇਹਦੇ ਉੱਪਰ ਜ਼ਿਆਦਾ ਕੁਝ ਵੀ ਆਪਾਂ ਨੇ ਐਡ ਔਨ ਨਹੀਂ ਕੀਤਾ। ਔਰ ਇਸ ਤਰ੍ਹਾਂ ਆਪਣੀਆਂ ਬਾਹਾਂ ਦੇ ਉੱਪਰ ਕੰਮ ਹੈ, ਠੀਕ ਹੈ ਜੀ। ਇਸ ਤਰ੍ਹਾਂ ਇੱਕ ਬਹੁਤ ਹੀ ਪਿਆਰੀ ਜੀ ਅੰਬੀ ਟਾਈਪ, ਪੱਤੀ ਟਾਈਪ ਬਣੀ ਹੋਈ ਹੈ ਬਾਹਾਂ ਦੇ ਉੱਪਰ। ਇਹ ਸਾਰਾ ਕੰਮ ਜਿਹੜਾ ਆਰੀ ਦਾ ਕੀਤਾ ਹੋਇਆ ਜੀ, ਠੀਕ ਹੈ। ਕੰਮ ਦੀ ਸਫਾਈ ਚੈੱਕ ਕਰਿਆ ਕਰੋ, ਡਿਟੇਲਿੰਗ ਨਾਲ ਕੰਮ ਕੀਤਾ ਹੁੰਦਾ, ਕੋਈ ਇੱਧਰ ਉੱਧਰ ਨਹੀਂ ਹੈਗਾ ਕੰਮ। ਤੁਸੀਂ ਦੇਖ ਸਕਦੇ ਹੋ, ਇੱਕ ਲਾਈਨ ਦੇ ਵਿੱਚ ਸਾਰਾ ਕੰਮ ਹੈ ਜੀ। ਬਹੁਤ ਸੋਹਣੀ ਆਊਟਲਾਈਨਿੰਗ ਆਪਾਂ ਕੀਤੀ ਹੋਈ ਇਹਨੂੰ, ਜਿੱਦਾਂ ਰੈੱਡ ਮਹਿਰੂਨ ਕਲਰ ਦੀ, ਬਹੁਤ ਪਿਆਰਾ ਜਿਹਾ ਪੀਸ ਹੈ। ਔਰ ਕਲਰ ਕੰਬੀਨੇਸ਼ਨ ਤੁਸੀਂ ਚੈੱਕ ਕਰੋ, ਬਹੁਤ ਸੋਹਣਾ ਕਲਰ ਕੰਬੀਨੇਸ਼ਨ ਹੋਇਆ ਹੋਇਆ, ਨਾ ਹੀ ਡਾਰਕ ਹੈ ਔਰ ਨਾ ਹੀ ਲਾਈਟ ਹੈ, ਬਹੁਤ ਪਿਆਰਾ ਜਿਹਾ ਕਲਰ ਕੰਬੀਨੇਸ਼ਨ ਹੈ। ਔਰ ਇਸੇ ਤਰ੍ਹਾਂ ਹੀ ਆਪਣੀ ਸਲਵਾਰ ਦੇ ਉੱਪਰ ਕੰਮ ਰਹੇਗਾ। ਦੇਖੋ, ਬਹੁਤ ਸੋਹਣਾ ਕੰਮ ਜਿਹੜਾ ਸਲਵਾਰ ਦੇ ਉੱਪਰ ਕੀਤਾ ਹੋਇਆ। ਜਿਵੇਂ ਸਾਡੇ ਸੈਂਟਰ ਪੈਨਲ ਬਣਿਆ ਹੋਇਆ, ਉਸੇ ਤਰ੍ਹਾਂ ਹੀ ਆਪਾਂ ਸਲਵਾਰ ਰੈਡੀ ਕੀਤੀ। ਦੁਪੱਟੇ ਨੂੰ ਇਹਦੇ ਨੂੰ ਲੈਸ਼ ਲੱਗ ਰਹੀ ਹੈ, ਹਜੇ ਤੱਕ ਦੁਪੱਟਾ ਰੈਡੀ ਨਹੀਂ ਹੋਇਆ। ਇਸੇ ਤਰ੍ਹਾਂ ਦੁਪੱਟਾ ਆਪਾਂ ਬੇਸ ਕਲਰ ਰੱਖ ਕੇ ਉਹਦੇ ਵਿੱਚ ਮਹਿਰੂਨ ਕਲਰ ਦੀ ਡੱਬੀ ਦੇ ਕੇ ਲੈਸ਼ ਜਿਹੜੀ ਰੈੱਡ ਕਲਰ ਦੀ ਆਪਾਂ ਐਡ ਔਨ ਕੀਤੀ ਹੋਈ, ਰੈੱਡ ਮਹਿਰੂਨ ਕਲਰ ਦੀ, ਠੀਕ ਹੈ ਜੀ। ਇਹ ਵੀ ਆਪਾਂ ਕਾਟਨ ਟਸ ਦੇ ਉੱਪਰ ਕੀਤਾ। ਤੁਸੀਂ ਇਸ ਨੂੰ ਪਸ਼ਮੀਨੇ ਤੇ, ਕਰੇਪ ਤੇ, ਸਿਲਕ ਤੇ, ਠੀਕ ਹੈ, ਐਨੀ ਫੈਬਰਿਕ ਦੇ ਉੱਪਰ ਤੁਸੀਂ ਰੈਡੀ ਕਰਵਾ ਸਕਦੇ ਹੋ। ਜੋ ਵੀ ਤੁਸੀਂ ਐਡ ਔਨ ਕਰਵਾਉਣਾ, ਉਹ ਤੁਸੀਂ ਸਾਨੂੰ ਮੈਜ਼ਰਮੈਂਟ ਦੇ ਵਿੱਚ ਲਿਖਣਾ ਹੈ, ਠੀਕ ਹੈ ਜੀ। ਆ ਜਿੰਨੇ ਵੀ ਕਲਰ ਤੁਹਾਨੂੰ ਦਿਖਾ ਰਿਹਾ, ਕਲਰ ਕੰਬੀਨੇਸ਼ਨ ਦੇਖਿਆ ਕਰੋ, ਬਹੁਤ ਸੋਹਣੇ ਕਲਰ ਕੰਬੀਨੇਸ਼ਨ ਬਣੇ ਹੁੰਦੇ ਨੇ। ਹੁਣ ਜਿਵੇਂ ਇਹ ਵਾਲਾ ਪੀਸ ਹੈ ਜੀ, ਇਹ ਆਪਾਂ ਪਹਿਲਾਂ ਸੇਮ ਹੀ ਰੈਡੀ ਕੀਤਾ ਸੀ।
ਇਸ ਤਰ੍ਹਾਂ ਨੈਕ ਚੈੱਕ ਕਰੋ, ਬਹੁਤ ਪਿਆਰਾ ਜਿਹਾ ਨੈਕ ਬਣਿਆ ਹੋਇਆ, ਡਿਜ਼ਾਈਨਰ ਜਿਹੇ ਨੈਕ ਬਣੇ ਹੋਏ ਨੇ, ਕੋਈ ਇਦਾਂ ਸਿੰਪਲ ਸੋਬਰ ਨੈਕ ਆਪਾਂ ਨਹੀਂ ਬਣਾਏ ਹੋਏ। ਦੇਖੋ, ਬੁਟੀਕ ਤੋਂ ਸੂਟ ਰੈਡੀ ਕਰਾਉਣ ਦਾ ਮਤਲਬ ਇਹੀ ਹੁੰਦਾ ਕਿ ਤੁਹਾਨੂੰ ਕੁਝ ਡਿਫਰੈਂਟ ਮਿਲੇ। ਇਹ ਨਾ ਹੋਵੇ ਕਿ ਜੋ ਆਮ ਜਿਹਾ ਬਣਿਆ ਹੁੰਦਾ ਉਹ ਸਭ ਦੇ ਤੁਹਾਡੇ ਸੂਟਾਂ ਤੇ ਵੀ ਬਣ ਜੇ, ਤਾਂ ਕੋਈ ਫਾਇਦਾ ਨਹੀਂ ਹੈਗਾ ਬੁਟੀਕ ਤੋਂ ਸੂਟ ਬਣਾਉਣ ਦਾ, ਠੀਕ ਹੈ ਜੀ। ਲਓ ਜੀ, ਇਸ ਤਰ੍ਹਾਂ ਆਪਣੀਆਂ ਬਾਹਾਂ ਦੇ ਉੱਪਰ ਕੰਮ। ਪਹਿਲਾਂ ਮੈਂ ਤੁਹਾਨੂੰ ਲਾਈਟ ਲਵੈਂਡਰ ਕਲਰ ਦੇ ਵਿੱਚ ਇਹ ਵਾਲਾ ਕਲਰ ਦਿਖਾਇਆ, ਹੁਣ ਆਪਾਂ ਤੁਹਾਨੂੰ ਸਕਿਨ ਦੇ ਨਾਲ ਡਾਰਕ ਬਰਾਊਨ ਕਲਰ ਦਾ ਵਰਕ ਜਿਹੜਾ ਦਿਖਾ ਰਹੇ ਹਾਂ, ਠੀਕ ਹੈ। ਔਰ ਮੈਂ ਤੁਹਾਨੂੰ ਫਿਰ ਕਹਿ ਰਹੀ ਹਾਂ ਭੈਣੋ, ਤੁਸੀਂ ਕਿਸੇ ਵੀ ਫੈਬਰਿਕ ਦੇ ਉੱਪਰ ਬਣਵਾ ਸਕਦੇ ਹੋ। ਆਪਣੇ ਤੁਸੀਂ ਮੌਸਮ ਚੈੱਕ ਕਰ ਲਿਆ ਕਰੋ ਕਿਵੇਂ ਦਾ ਮੌਸਮ ਹੈ, ਮੌਸਮ ਦੇ ਅਕੋਰਡਿੰਗ ਤੁਸੀਂ ਫੈਬਰਿਕ ਜਿਹੜਾ ਲਗਵਾ ਸਕਦੇ ਹੋ, ਠੀਕ ਹੈ। ਅਗਰ ਇਸ ਨੂੰ ਥੋੜਾ ਪਾਰਟੀ ਵੇਅਰ ਲੁੱਕ ਦੇ ਵਿੱਚ ਤੁਸੀਂ ਜਾਣਾ ਚਾਹੁੰਦੇ ਹੋ ਤਾਂ ਤੁਸੀਂ ਕਰੇਪ ਸਿਲਕ ਦੇ ਉੱਪਰ ਬਣਵਾ ਸਕਦੇ ਹੋ, ਬਹੁਤ ਸੋਹਣਾ ਤੁਹਾਡਾ ਪੀਸ ਜਿਹੜਾ ਰੈਡੀ ਹੋਏਗਾ। ਉਹਦੇ ਵਿੱਚ ਇਦਾਂ ਹੋਏਗਾ ਕਿ ਆਪਾਂ ਥੋੜਾ ਕੁਝ ਹੋਰ ਉਹਦੇ ਵਿੱਚ ਐਡ ਕਰਾਂਗੇ, ਜਿੱਦਾਂ ਕੁਝ ਜਰੀ ਜਾਂ ਆਰੀ ਦਾ ਕੰਮ ਦਵਾਂਗੇ ਉਹਦੇ ਵਿੱਚ, ਹਨਾ, ਤਾਂ ਉਹਦੇ ਨਾਲ ਇਦਾਂ ਹੋਊਗਾ ਕਿ ਦੁਪੱਟੇ ਦੇ ਉੱਪਰ ਆਪਾਂ ਕੁਝ ਗੋਲਡਨ ਕਲਰ ਦਾ ਐਡ ਕਰਾਂਗੇ ਔਰ ਤੁਹਾਡਾ ਸੂਟ ਜਿਹੜਾ ਬਹੁਤ ਹੀ ਘੱਟ ਪ੍ਰਾਈਸ ਦੇ ਵਿੱਚ ਪਾਰਟੀ ਵੇਅਰ ਸੂਟ ਜਿਹੜਾ ਰੈਡੀ ਹੋ ਜਾਏਗਾ। ਇਸ ਤਰ੍ਹਾਂ ਬਹੁਤ ਪਿਆਰਾ ਜਿਹਾ ਪੀਸ ਬਣਿਆ। ਨੈਕ ਪਰਸਨਲੀ ਮੈਨੂੰ ਨੈਕ ਬਹੁਤ ਜ਼ਿਆਦਾ ਸੋਹਣਾ ਲੱਗਿਆ। ਇਹਨਾਂ ਚੀਜ਼ਾਂ ਨੂੰ ਟਾਈਮ ਲੱਗਦਾ, ਦੇਖੋ ਫਿਨਿਸ਼ਿੰਗ ਦੇ ਨਾਲ ਨੈਕ ਬਣਿਆ ਹੋਇਆ, ਇੱਕ ਵੀ ਚੀਜ਼ ਇੱਧਰ ਉੱਧਰ ਨਹੀਂ ਹੈਗੀ, ਠੀਕ ਹੈ। ਇਸ ਤਰ੍ਹਾਂ ਆਪਣੇ ਘੇਰੇ ਦੇ ਉੱਪਰ ਕੰਮ, ਇਹਦੇ ਵਿੱਚ ਆਪਾਂ ਕੋਈ ਲਾਈਟ ਡਾਰਕ ਸ਼ੇਡ ਨਹੀਂ ਰੱਖੀ, ਸਿਰਫ ਇੱਕ ਸ਼ੇਡ ਹੀ ਰੱਖੀ ਹੋਈ ਹੈ। ਜਿਹੜਾ ਤੁਹਾਨੂੰ ਫਸਟ ਮੈਂ ਦਿਖਾਇਆ ਸੀ ਲਾਈਟ ਲਵੈਂਡਰ ਕਲਰ ਦਾ, ਉਹਦੇ ਵਿੱਚ ਸਿਰਫ ਆਪਾਂ ਦੋ ਥ੍ਰੈਡ ਐਡ ਕੀਤੇ ਸੀ, ਬਟ ਇਹਦੇ ਵਿੱਚ ਜਿਹੜੀ ਆਪਣੀ ਸ਼ੇਡ ਬਣ ਰਹੀ ਹੈ ਉਹ ਡਾਰਕ ਬਰਾਊਨ ਦੀ ਹੀ ਬਣ ਰਹੀ ਹੈ। ਬਹੁਤ ਪਿਆਰਾ ਜਿਹਾ ਕੰਮ ਹੋਇਆ ਹੋਇਆ। ਇਸ ਤਰ੍ਹਾਂ ਚਾਕਾਂ ਦੇ ਉੱਪਰ ਲੈਸ ਤੁਸੀਂ ਦੇਖ ਸਕਦੇ ਹੋ, ਲੇਸ ਆਪਾਂ ਦਿੱਤੀ ਹੋਈ, ਬਹੁਤ ਪਿਆਰੀ ਲੱਗ ਰਹੀ ਹੈ। ਔਰ ਇਸ ਤਰ੍ਹਾਂ ਪਲੇਨ ਬਾਟਮ ਰਹੇਗੀ ਜੀ ਨਾਲ। ਤੁਸੀਂ ਟਰਾਊਜ਼ਰ ਬਣਾ ਸਕਦੇ ਹੋ, ਸਲਵਾਰ ਬਣਾ ਸਕਦੇ ਹੋ। ਮੈਂ ਹਮੇਸ਼ਾ ਹੀ ਦੱਸ ਦਿੰਦੀ ਹਾਂ, ਜਿਹੜੀਆਂ ਭੈਣਾਂ ਜੋ ਲਾਈਕ ਕਰੇ ਤੁਸੀਂ ਬਣਾ ਸਕਦੇ ਹੋ। ਲਓ ਜੀ, ਇਸ ਤਰ੍ਹਾਂ ਨਾਲ ਰਹੇਗਾ ਦੁਪੱਟਾ। ਦੁਪੱਟੇ ਦਾ ਥੋੜੀ ਸ਼ੇਡ ਚੇਂਜ ਹੋਊਗੀ, ਠੀਕ ਹੈ ਜੀ, ਕਿਉਂਕਿ ਉਹਦਾ ਕੱਪੜੇ ਦਾ ਬੇਸ ਥੋੜਾ ਕੁਝ ਹੋਰ ਹੋਗਾ, ਦੁਪੱਟੇ ਦਾ ਬੇਸ ਕੁਝ ਹੋਰ ਹੈ। ਜਿੰਨਾ ਕੁ ਕਲਰ ਦੁਪੱਟੇ ਦੇ ਉੱਪਰ ਬਣਦਾ ਆਪਾਂ ਬਣਾਉਣ ਦੀ ਕੋਸ਼ਿਸ਼ ਕਰਦੇ ਹਾਂ, ਠੀਕ ਹੈ। ਇਸ ਤਰ੍ਹਾਂ ਦੁਪੱਟੇ ਦੇ ਉੱਪਰ ਲੇਸ ਰਹੇਗੀ, ਤੁਸੀਂ ਦੇਖ ਸਕਦੇ ਹੋ, ਬਹੁਤ ਪਿਆਰਾ ਜਿਹਾ ਦੁਪੱਟਾ ਜਿਹੜਾ ਰੈਡੀ ਹੋਇਆ ਹੋਇਆ। ਬਹੁਤ ਸੋਹਣਾ ਵਰਕ ਹੈ, ਡਿਜ਼ਾਈਨ ਚੈੱਕ ਕਰੋ ਦੂਰ ਤੋਂ, ਬਹੁਤ ਪਿਆਰਾ ਜਿਹਾ ਡਿਜ਼ਾਈਨ ਜਿਹੜਾ ਬਣਿਆ ਹੋਇਆ। ਲਓ ਜੀ, ਪਹਿਲਾਂ ਤਾਂ ਕੰਮ ਚੈੱਕ ਕਰੋ, ਬਹੁਤ ਸੋਹਣਾ ਕੰਮ ਹੈ ਔਰ ਕਲਰ ਕੰਬੀਨੇਸ਼ਨ ਚੈੱਕ ਕਰੋ, ਬਹੁਤ ਸੋਹਣਾ ਬੇਸ ਕਲਰ ਰੱਖਿਆ ਜੀ ਆਪਾਂ ਆਫ ਵਾਈਟ, ਉਹਦੇ ਉੱਪਰ ਆਪਾਂ ਦੋ ਕਲਰ ਦਾ ਜਿਹੜਾ ਵਰਕ ਕੀਤਾ ਹੋਇਆ, ਦੋ ਤਰ੍ਹਾਂ ਦੇ ਥ੍ਰੈਡ ਐਡ ਕੀਤੇ ਨੇ ਲਾਈਟ ਐਂਡ ਡਾਰਕ ਕਲਰ ਦੇ, ਠੀਕ ਹੈ ਜੀ। ਅਗਰ ਆਪਾਂ ਇੱਕ ਕਲਰ ਐਡ ਕਰਦੇ ਤਾਂ ਇੰਨੀ ਗ੍ਰੇਸ ਨਹੀਂ ਸੀ ਬਣਨੀ, ਬਟ ਆਪਾਂ ਲਾਈਟ ਐਂਡ ਡਾਰਕ the combination ਰੱਖ ਕੇ ਇਹ ਵਾਲਾ ਜਿਹੜਾ ਵਰਕ ਕੀਤਾ ਹੈ।
ਲਓ ਜੀ, ਕੰਮ ਚੈੱਕ ਕਰੋ, ਨੈਕ ਚੈੱਕ ਕਰੋ। ਭੈਣ ਸਾਡੀ ਸਪੈਸ਼ਲ ਡਿਮਾਂਡ ਸੀ ਕਿ ਮੈਨੂੰ ਆਫ ਵਾਈਟ ਦੇ ਉੱਪਰ ਸੂਟ ਚਾਹੀਦਾ, ਬਟ ਮੈਨੂੰ ਕੁਝ ਡਿਫਰੈਂਟ ਚਾਹੀਦਾ, ਠੀਕ ਹੈ। ਜਦੋਂ ਸਾਨੂੰ ਕੋਈ ਭੈਣਾਂ ਕਹਿ ਦਿੰਦੇ ਨੇ ਕਿ ਅਮਨ, ਆਪਣੇ ਅਕੋਰਡਿੰਗ ਤੁਸੀਂ ਕਰਦੇ ਹੋ, ਸਾਨੂੰ ਕੁਝ ਡਿਫਰੈਂਟ ਚਾਹੀਦਾ ਹੈ, ਤਾਂ ਸਾਡੇ ਲਈ ਬਹੁਤ ਵੱਡੀ, ਯਾਨੀ ਕਿ ਇੱਕ ਟੈਨਸ਼ਨ ਵਾਲਾ ਕੰਮ ਹੋ ਜਾਂਦਾ ਕਿ ਅਸੀਂ ਭੈਣ ਨੂੰ ਕੀ ਬਣਾ ਕੇ ਦਈਏ ਇੱਦਾਂ ਦਾ ਜੋ ਉਹਨਾਂ ਨੂੰ ਪਸੰਦ ਆਵੇ। ਕਿਉਂਕਿ ਕਈ ਵਾਰ ਇਦਾਂ ਹੁੰਦਾ ਕਿ ਸਾਨੂੰ ਉਹ ਚੀਜ਼ ਪਸੰਦ ਹੁੰਦੀ, ਬਟ ਸਾਹਮਣੇ ਵਾਲੇ ਨੂੰ ਉਹ ਚੀਜ਼ ਨਹੀਂ ਵਧੀਆ ਲੱਗਦੀ, ਕਿਉਂਕਿ ਟੇਸਟ ਸਭ ਦਾ ਅਲੱਗ-ਅਲੱਗ ਹੈ। ਬਟ ਹੁਣ ਜਿਹੜੀਆਂ ਭੈਣਾਂ ਸਾਡੇ ਕੋਲ ਰੈਗੂਲਰ ਸੂਟ ਬਣਵਾ ਰਹੀਆਂ ਨੇ, ਸਾਨੂੰ ਉਹਨਾਂ ਦਾ ਟੇਸਟ ਜਿਹੜਾ ਪਤਾ ਲੱਗ ਚੁੱਕਿਆ ਕਿ ਉਹ ਕਿਵੇਂ ਦਾ ਡਿਜ਼ਾਈਨ ਲਾਈਕ ਕਰਦੀਆਂ ਨੇ, ਕਿਵੇਂ ਦਾ ਫੈਬਰਿਕ ਲਾਈਕ ਕਰਦੀਆਂ ਨੇ। ਫਿਰ ਅਸੀਂ ਆਪਣੇ ਅਕੋਰਡਿੰਗ ਉਹਨਾਂ ਨੂੰ ਸੂਟ ਜਿਹੜੇ ਡਿਜ਼ਾਈਨ ਕਰਕੇ ਦਿੰਦੇ ਹਾਂ। ਲਓ ਜੀ, ਇਸ ਤਰ੍ਹਾਂ ਨੈਕ ਦੇ ਉੱਪਰ ਹੈਵੀ ਕੰਮ ਹੈ, ਦੇਖਣ ਨੂੰ ਕਾਫੀ ਜ਼ਿਆਦਾ ਹੈਵੀ ਲੱਗ ਰਿਹਾ, ਪਰ weight ਦੇ ਅਕੋਰਡਿੰਗ ਅਗਰ ਮੈਂ ਗੱਲ ਕਰਾਂ ਤਾਂ ਲਾਈਟ weight ਹੈ, ਕਿਉਂਕਿ ਆਰੀ ਦੇ ਵਿੱਚ ਆਪਾਂ ਨੇ ਕੰਮ ਜਿਹੜਾ ਕੀਤਾ ਹੋਇਆ। ਅਗਰ ਆਪਾਂ ਇਸ ਨੂੰ ਮਸ਼ੀਨ ਦੇ ਵਿੱਚ ਕਰਦੇ ਤਾਂ ਕਾਫੀ ਜ਼ਿਆਦਾ ਹੈਵੀ ਹੋ ਜਾਣਾ ਸੀ, ਕਿਉਂਕਿ ਇੱਕ ਤਾਂ ਫੈਬਰਿਕ ਆਪਣਾ ਕਾਟਨ ਦਾ ਔਰ ਇੱਕ ਆਪਾਂ ਇਸ ਵਾਲੇ ਮੌਸਮ ਦੇ ਵਿੱਚ ਪਾਣਾ, ਕਿਉਂਕਿ ਤੁਹਾਨੂੰ ਪਤਾ ਹੈ ਕਿ ਪੰਜਾਬ ਦੇ ਵਿੱਚ ਜਿਹੜੇ ਮੌਸਮ ਹੈ ਉਹ ਗਰਮੀ ਕਾਫੀ ਜ਼ਿਆਦਾ, ਤਾਂ ਆਪਣਾ ਸੂਟ ਜਿਹੜਾ ਸੀ ਕਾਫੀ ਹੈਵੀ ਹੋ ਜਾਣਾ ਸੀ। ਲਓ ਜੀ, ਇਸ ਤਰ੍ਹਾਂ ਆਪਣੀਆਂ ਬਾਹਾਂ ਦੇ ਉੱਪਰ ਕੰਮ ਰਹੇਗਾ। ਇਸ ਤਰ੍ਹਾਂ ਦੇਖੋ, ਬਹੁਤ ਪਿਆਰਾ ਜਿਹਾ ਡਿਜ਼ਾਈਨ ਔਰ ਵਰਕ ਤੁਸੀਂ ਚੈੱਕ ਕਰੋ ਨੇੜੇ ਤੋਂ, ਬਹੁਤ ਸੋਹਣਾ ਵਰਕ ਕੀਤਾ ਹੋਇਆ। ਸਫਾਈ ਚੈੱਕ ਕਰੋ ਕੰਮ ਦੀ, ਬਹੁਤ ਪਿਆਰੀ ਜੀ ਸਫਾਈ ਰਹੇਗੀ, ਠੀਕ ਹੈ। ਨੀਟ ਐਂਡ ਕਲੀਨ ਜਿਹੜਾ ਤੁਹਾਨੂੰ ਕੰਮ ਮਿਲੇਗਾ। ਲਓ, ਇਸ ਤਰ੍ਹਾਂ ਰਹੇਗਾ ਸੈਂਟਰ ਪੈਨਲ, ਠੀਕ ਹੈ। ਦੋਨੋਂ ਸਾਈਡ ਘੇਰੇ ਦੇ ਉੱਪਰ ਇਸ ਤਰ੍ਹਾਂ ਬਹੁਤ ਸੋਹਣਾ ਕੰਮ ਹੋਇਆ ਹੋਇਆ, ਕਾਫੀ ਹੈਵੀ ਜਿਹੜਾ ਲੁੱਕ ਵਾਈਜ਼ ਸੂਟ ਬਣਿਆ ਹੋਇਆ, ਤੁਸੀਂ ਦੇਖ ਸਕਦੇ ਹੋ। ਔਰ ਫੈਬਰਿਕ ਜਿਹੜਾ ਤੁਸੀਂ ਦੇਖ ਰਹੇ ਹੋ ਬੇਸ ਕਲਰ ਰਹੇਗਾ, ਬਹੁਤ ਹੀ ਪਿਆਰੀ ਜੀ ਕਾਟਨ ਆਪਾਂ ਨੇ ਐਡ ਕੀਤੀ ਹੋਈ, ਲੀਲਨ ਕਾਟਨ ਆਪਾਂ ਨੇ ਐਡ ਕੀਤੀ। ਕਈ ਭੈਣਾਂ ਇਦਾਂ ਹੁੰਦੇ ਕਿ ਲੀਲਨ ਦਾ ਨਾਮ ਸੁਣ ਕੇ ਥੋੜਾ ਡਰ ਜਾਂਦੇ ਨੇ, ਉਹ ਕਹਿਣਗੇ ਲੀਲਨ ਉਹੀ ਤਾਂ ਨਹੀਂ ਕਿਤੇ ਲਟਕਣ ਵਾਲੀ? ਨਹੀਂ ਜੀ, ਅੱਜ ਕੱਲ ਜਿਵੇਂ ਕਹਿ ਰਹੇ ਨੇ ਕਿ ਆਪਾਂ ਟਾਈਮ ਦੇ ਹਿਸਾਬ ਨਾਲ ਕਾਫੀ ਕੁਝ ਚੇਂਜ ਹੋ ਗਿਆ, ਬਹੁਤ ਫਾਈਨ ਕੁਆਲਿਟੀ ਜਿਹੜੀ ਆ ਚੁੱਕੀ ਹੈ ਲੀਲਨ ਦੇ ਵਿੱਚ ਵੀ, ਔਰ ਤੁਸੀਂ ਇਹ ਵਾਲਾ ਕੱਪੜਾ ਜਿਹੜਾ ਦੋਨੋਂ ਮੌਸਮ ਦੇ ਵਿੱਚ ਆਰਾਮ ਨਾਲ ਪਾ ਸਕਦੇ ਹੋ। ਲਓ ਜੀ, ਬਹੁਤ ਪਿਆਰਾ ਜਿਹਾ ਕੰਮ ਹੈ। ਪਰਸਨਲੀ ਮੈਨੂੰ ਇਹ ਡਿਜ਼ਾਈਨ ਬਹੁਤ ਜ਼ਿਆਦਾ ਸੋਹਣਾ ਲੱਗਿਆ, ਕਿਉਂਕਿ ਇਹ ਡਿਜ਼ਾਈਨ ਸਿਲੈਕਟ ਕਰਨ ਨੂੰ ਮੈਂ 2 ਤੋਂ 3 ਦਿਨ ਲਾ ਦਿੱਤੇ ਸੀ। ਲਓ ਜੀ, ਇਸ ਤਰ੍ਹਾਂ ਆਪਣੀ ਸਲਵਾਰ ਦੇ ਉੱਪਰ ਕੰਮ ਜਿਹੜਾ ਰਹੇਗਾ। ਤੁਸੀਂ ਸਟ੍ਰੇਟ ਸਲਵਾਰ ਬਣਾਉਣੀ, ਠੀਕ ਹੈ, ਨਾਰਮਲ ਸਲਵਾਰ ਬਣਾਉਣੀ, ਪਲੀਜ਼ ਸਾਨੂੰ ਮੈਜ਼ਰਮੈਂਟ ਦੇ ਵਿੱਚ ਮੈਂਸ਼ਨ ਕਰਨਾ। ਜਿਵੇਂ ਹੁਣ ਆਪਾਂ ਇਹ ਵਾਲਾ ਤੁਹਾਨੂੰ ਡਿਜ਼ਾਈਨ ਦਿਖਾਇਆ, ਕਾਫੀ ਸਾਰੇ ਮੈਸੇਜ ਸਾਨੂੰ ਆ ਜਾਣਗੇ ਕਿ ਅਮਨ, ਇਹਦੇ ਨਾਲ ਦਾ ਸੇਮ ਸੂਟ ਬਣਾ ਦਿਓ। ਦੇਖੋ, ਆਪਾਂ ਇੱਥੇ ਜਿਹੜੀ ਸਲਵਾਰ ਰੱਖੀ ਹੈ ਉਹ ਬਿਨਾਂ ਗੋਡੇ ਤੋਂ ਰੱਖੀ ਹੋਈ ਹੈ, ਠੀਕ ਹੈ। ਇਹਦੇ ਵਿੱਚ ਗੋਡਾ ਜਿਹੜਾ ਨਹੀਂ ਪਾਇਆ, ਪੱਲੇ ਜਿਹਨੂੰ ਆਪਾਂ ਕਹਿ ਦਿੰਦੇ ਆ, ਠੀਕ ਹੈ। ਸਟ੍ਰੇਟ ਸਿਰਫ ਕੁੰਦਿਆਂ ਦੀ ਬਾਟਮ ਜਿਹੜੀ ਬਣੀ ਹੋਈ ਹੈ। ਬਟ ਅਗਰ ਤੁਸੀਂ ਕੁੰਦਿਆਂ ਵਾਲੀ ਵਿੱਚ ਗੋਡੇ ਪਵਾ ਕੇ ਸਲਵਾਰ ਹੈਵੀ ਬਣਾਉਣਾ ਚਾਹੁੰਦੇ ਹੋ ਤਾਂ ਤੁਸੀਂ ਸਾਨੂੰ ਮੈਂਸ਼ਨ ਕਰਨਾ ਕਿ ਅਮਨ, ਸਾਡੀ ਸਟ੍ਰੇਟ ਸਲਵਾਰ ਨਾ ਬਣਾਇਓ, ਠੀਕ ਹੈ ਭੈਣੋ, ਕਿਉਂਕਿ ਅਸੀਂ ਜੋ ਬਣਾਇਆ ਹੁੰਦਾ ਫਿਰ ਸਾਡੇ ਮਾਈਂਡ ਦੇ ਵਿੱਚ ਉਹੀ ਰਹਿ ਜਾਂਦਾ ਹੈ, ਤਾਂ ਉੱਥੇ ਜਿਹੜੀ ਇਹ ਚੀਜ਼ ਦੀ ਬੜੀ ਪ੍ਰੋਬਲਮ ਆਉਂਦੀ ਹੈ, ਠੀਕ ਹੈ ਜੀ। ਲਓ, ਬਹੁਤ ਸੋਹਣਾ ਸਲਵਾਰ ਦੇ ਉੱਪਰ ਜੋ ਬਾਹਾਂ ਦੇ ਉੱਪਰ ਕੰਮ ਹੈ ਉਹੀ ਸਾਡੀ ਸਲਵਾਰ ਦੇ ਉੱਪਰ ਕੰਮ ਰਹੇਗਾ। ਦੇਖੋ, ਬਹੁਤ ਪਿਆਰਾ ਜਿਹਾ ਪੀਸ ਬਣਿਆ ਹੋਇਆ। ਤੁਸੀਂ ਇਸ ਨੂੰ ਕਾਟਨ ਤੇ ਤਾਂ ਦੇਖੋ ਤੁਹਾਨੂੰ ਦਿਖਾ ਹੀ ਦਿੱਤਾ ਹਨਾ, ਠੀਕ ਹੈ। ਤੁਸੀਂ ਇਹਨੂੰ ਕਰੇਪ ਤੇ, ਪਸ਼ਮੀਨੇ ਤੇ, ਕਿਸੇ ਵੀ ਫੈਬਰਿਕ ਦੇ ਉੱਪਰ ਕਰਵਾ ਸਕਦੇ ਹੋ।
ਲਓ ਜੀ, ਇਸ ਤਰ੍ਹਾਂ ਨਾਲ ਰੱਖਿਆ ਹੋਇਆ ਜੀ ਆਪਾਂ ਦੁਪੱਟਾ ਸਿੰਗਲ ਕਲਰ ਦਾ ਹੀ, ਔਰ ਦੁਪੱਟੇ ਨੂੰ ਬਹੁਤ ਸੋਹਣੀ ਲੇਸ ਜਿਹੜੀ ਆਪਾਂ ਦਿੱਤੀ ਹੋਈ ਹੈ, ਤੁਸੀਂ ਦੇਖ ਸਕਦੇ ਹੋ। ਕਾਟਨ ਟੱਚ ਦੇ ਵਿੱਚ ਹੀ ਆਪਾਂ ਦੁਪੱਟਾ ਜਿਹੜਾ ਰੱਖਿਆ ਹੋਇਆ, ਔਰ ਦੁਪੱਟਾ ਆਰਾਮ ਨਾਲ ਸਿਰ ਦੇ ਉੱਪਰ ਟਿਕੇਗਾ। ਸਪੈਸ਼ਲੀ ਭੈਣ ਨੇ ਇਹ ਆਪਣੇ ਘਰੇ ਖੁਸ਼ੀ ਦਾ ਪਾਠ ਕਰਵਾਇਆ ਤੇ ਉਹਨਾਂ ਨੇ ਉੱਥੇ ਵੇਅਰ ਕਰਨਾ, ਤੇ ਹੋਪ ਕਿ ਉਹਨਾਂ ਨੂੰ ਵੀ ਪਸੰਦ ਆਏਗਾ, ਕਿਉਂਕਿ ਕੁਝ ਚੀਜ਼ਾਂ ਕੁਝ ਭੈਣਾਂ ਵਾਸਤੇ ਸਰਪ੍ਰਾਈਜ਼ ਹੀ ਹੁੰਦੀਆਂ ਨੇ। ਜਿਹੜੀਆਂ ਭੈਣਾਂ ਸਾਡੇ ਤੇ ਛੱਡ ਦਿੰਦੇ ਨੇ ਕਿ ਇਦਾਂ ਦਾ ਡਿਜ਼ਾਈਨ ਕਰ ਦਿਓ, ਤੁਸੀਂ ਆਪਣੇ ਅਕੋਰਡਿੰਗ ਬਣਾ ਦਿਓ, ਤਾਂ ਉਹਨਾਂ ਵਾਸਤੇ ਸਾਡੇ ਸੂਟ ਜਿਹੜੇ ਨੇ ਸਰਪ੍ਰਾਈਜ਼ ਹੀ ਹੁੰਦੇ ਨੇ, ਠੀਕ ਹੈ ਜੀ। ਤਾਂ ਅਗਰ ਆਪਾਂ ਸਿੰਪਲ ਸੋਬਰ ਕੁਝ ਕਰ ਦਾਂਗੇ ਜੋ ਆਮ ਹੀ ਚੱਲ ਰਿਹਾ, ਤਾਂ ਫਿਰ ਬੁਟੀਕ ਤੋਂ ਕਹਿੰਦੇ ਨਾ ਵੀ ਬੁਟੀਕ ਤੋਂ ਸੂਟ ਬਣਾਉਣ ਦਾ ਕੋਈ ਫਾਇਦਾ ਨਹੀਂ ਹੈਗਾ। ਅਗਰ ਕੁਝ ਬੁਟੀਕ ਤੋਂ ਬਣਾ ਰਹੇ ਹਾਂ ਤਾਂ ਕੁਝ ਡਿਫਰੈਂਟ ਹੋਣਾ ਚਾਹੀਦਾ, ਠੀਕ ਹੈ। ਔਰ ਸੌਰੀ, ਮੈਂ ਤੁਹਾਨੂੰ ਦਿਖਾਣਾ ਭੁੱਲ ਗਈ ਕਿ ਇਹਦੇ ਬੈਕ ਦੇ ਉੱਪਰ ਵੀ ਕੰਮ ਰਹੇਗਾ। ਦੇਖੋ ਜੀ, ਸੇਮ ਹੀ ਜਿੱਦਾਂ ਬੈਕ ਤੇ ਬਣਿਆ, ਫਰੰਟ ਬਣਿਆ, ਫਰੰਟ ਤੇ ਸਿਰਫ ਨੈਕ ਬਣਿਆ, ਬੈਕ ਤੇ ਨੈਕ ਨਹੀਂ ਬਣਿਆ। ਸੈਂਟਰ ਪੈਨਲ ਸੇਮ ਹੀ ਰਹੇਗਾ, ਘੇਰੇ ਦੇ ਉੱਪਰ ਵੀ ਸੇਮ ਹੀ ਰਹੇਗਾ। ਬਹੁਤ ਪਿਆਰਾ ਜਿਹਾ ਪੀਸ ਬਣਿਆ ਹੋਇਆ, ਬੜਾ ਹੀ ਐਲੀਗੈਂਟ ਜਿਹਾ ਪੀਸ ਲੱਗ ਰਿਹਾ। ਔਰ ਜਿਪ ਆਪਾਂ ਦਿੱਤੀ ਹੋਈ ਹੈ, ਕਿਉਂਕਿ ਭੈਣ ਦੇ ਮੈਜ਼ਰਮੈਂਟ ਦੇ ਵਿੱਚ ਜਿਪ ਜਿਹੜੀ ਉਹਨਾਂ ਨੇ ਐਡ ਔਨ ਕੀਤੀ ਹੋਈ ਸੀ। ਅਗਰ ਤੁਸੀਂ ਜਿਪ ਲਟਕਣ ਐਡ ਕਰਵਾਉਣਾ ਚਾਹੁੰਦੇ ਹੋ, ਤੁਸੀਂ ਸਾਨੂੰ ਮੈਜ਼ਰਮੈਂਟ ਦੇ ਵਿੱਚ ਮੈਂਸ਼ਨ ਕਰ ਦਿੰਦੇ ਹੋ। ਲਓ ਜੀ, ਇਸ ਤਰ੍ਹਾਂ ਬਹੁਤ ਸੋਹਣਾ ਕੰਮ ਹੈ ਜੀ, ਬਹੁਤ ਪਿਆਰਾ। ਬੈਕ ਤੇ ਵੀ ਰਹੇਗਾ ਔਰ ਫਰੰਟ ਤੇ ਵੀ ਰਹੇਗਾ। ਬੈਕ ਤੇ ਸਿਰਫ ਨੈਕ ਨਹੀਂ ਬਣਿਆ ਹੋਇਆ, ਬਾਕੀ ਜੋ ਫਰੰਟ ਤੇ ਬਣਿਆ ਸੇਮ ਐਜ਼ it ਉਦਾਂ ਹੀ ਬਣਿਆ ਹੋਇਆ। ਦੇਖੋ ਇਸ ਤਰ੍ਹਾਂ ਫਰੰਟ, ਠੀਕ ਹੈ, ਨੈਕ, ਘੇਰਾ, ਸੈਂਟਰ ਪੈਨਲ, ਠੀਕ ਹੈ, ਔਰ ਇਸ ਤਰ੍ਹਾਂ ਬੈਕ। ਅਗਰ ਕੁਝ ਡਿਫਰੈਂਟ ਪਾਉਣਾ ਚਾਹੁੰਦੇ ਹੋ ਤੇ ਸਾਡੇ ਬੁਟੀਕ ਤੇ ਇੱਕ ਵਾਰੀ ਜ਼ਰੂਰ ਵਿਜ਼ਿਟ ਕਰੋ। ਸਾਡੇ ਚੈਨਲ ਨੂੰ ਸਾਰੀਆਂ ਭੈਣਾਂ ਸਬਸਕ੍ਰਾਈਬ ਜ਼ਰੂਰ ਕਰ ਲਓ ਔਰ ਨਾਲ ਹੀ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ। ਲਓ ਜੀ, ਤੁਹਾਨੂੰ ਦਿਖਾ ਦਿੱਤਾ ਸਾਰਾ ਪ੍ਰੋਪਰ, ਤੁਹਾਨੂੰ ਦੱਸ ਦਿੱਤਾ ਕਿ ਇਸ ਫੈਬਰਿਕ ਤੋਂ ਤੁਸੀਂ ਬਣਵਾ ਸਕਦੇ ਹੋ, ਐਨੀ ਫੈਬਰਿਕ ਦੇ ਉੱਪਰ ਤੁਸੀਂ ਡਿਜ਼ਾਈਨ ਜਿਹੜਾ ਰੈਡੀ ਕਰਵਾ ਸਕਦੇ ਹੋ। ਫੁੱਲ ਹੈਵੀ ਪੀਸ ਬਣਿਆ ਹੋਇਆ ਜੀ। ਬਾਟਮ ਦੇ ਉੱਪਰ ਵੀ ਕਾਫੀ ਸਾਰਾ ਵਰਕ ਹੈ, ਜੋ ਬਾਹਾਂ ਦੇ ਉੱਪਰ ਕੀਤਾ ਹੋਇਆ ਉਹੀ ਆਪਾਂ ਸੇਮ ਆਪਣੀ ਸਲਵਾਰ ਦੇ ਉੱਪਰ ਕੰਮ ਜਿਹੜਾ ਕੀਤਾ ਹੋਇਆ। ਕੰਮ ਚੈੱਕ ਕਰੋ ਔਰ ਸਟਿਚਿੰਗ ਜਿਹੜੀ ਚੈੱਕ ਕਰੋ, ਇੱਕ ਵੀ ਚੀਜ਼ ਇੱਧਰ ਉੱਧਰ ਨਹੀਂ ਹੈਗੀ। ਬਹੁਤ ਫਿਨਿਸ਼ਿੰਗ ਦੇ ਨਾਲ ਕੰਮ ਜਿਹੜਾ ਕੀਤਾ ਜਾਂਦਾ ਨੈਕ ਦਾ, ਹਰ ਇੱਕ ਚੀਜ਼ ਨੂੰ ਧਿਆਨ ਦੇ ਵਿੱਚ ਰੱਖ ਕੇ ਇਸ ਤਰ੍ਹਾਂ। ਇਸ ਤਰ੍ਹਾਂ ਰਹੇਗਾ ਜੀ ਵੀ ਸ਼ੇਪ ਨੈਕ। ਔਰ ਆਪਾਂ ਇਹ ਹਲਕਾ ਜਿਹਾ ਕੁੜਤਾ ਸਟਾਈਲ ਲੁੱਕ ਦੇ ਵਿੱਚ ਬਣਾਇਆ ਹੋਇਆ, ਥੋੜਾ ਲੂਜ਼ ਪੈਟਰਨ ਦੇ ਵਿੱਚ, ਕਿਉਂਕਿ ਭੈਣ ਦੀ ਡਿਮਾਂਡ ਸੀ ਕਿ ਥੋੜਾ ਮਨ ਲੂਜ਼ ਪੈਟਰਨ ਦੇ ਵਿੱਚ ਬਣਾਇਓ। ਇਸ ਤਰ੍ਹਾਂ ਕਾਫੀ ਹੈਵੀ ਕੰਮ ਹੈ ਜਿਹੜਾ ਸਾਡੀਆਂ ਬਾਹਾਂ ਦੇ ਉੱਪਰ ਹੈ। ਤੁਸੀਂ ਦੇਖੋ, ਇਹ ਬੇਸ ਕਲਰ ਤੁਹਾਨੂੰ ਦਿਖ ਹੀ ਰਿਹਾ ਵੀ ਮਹਿਰੂਨ ਕਲਰ ਹੋਣ ਹੈਗਾ, ਠੀਕ ਹੈ, ਔਰ ਇਸ ਦੇ ਉੱਪਰ ਆਪਾਂ ਲਾਈਟ ਪੀਚ ਕਲਰ ਜਿਹੜਾ ਐਡ ਕਰਕੇ ਜਿਹੜਾ ਸੂਟ ਜਿਹੜਾ ਰੈਡੀ ਕੀਤਾ। ਇਸ ਤਰ੍ਹਾਂ ਚਾਕ ਦਾ ਕੰਮ, ਘੇਰੇ ਦਾ ਕੰਮ ਹਾਂ, ਔਰ ਇੱਕ ਗੱਲ ਹੋਰ, ਕਾਫੀ ਭੈਣਾਂ ਦੇ ਮੈਸੇਜ ਹੁੰਦੇ ਆ ਕਿ ਇਹ ਸੂਟ ਅਵੇਲੇਬਲ ਹੈ? ਦੇਖੋ ਭੈਣੋ, ਜਿਹੜਾ ਇਸ ਤਰ੍ਹਾਂ ਕੰਮ ਹੋਇਆ ਘੇਰੇ ਦਾ, ਚਾਕ ਦਾ, ਠੀਕ ਹੈ, ਤੇ ਤੁਸੀਂ ਦੇਖ ਸਕਦੇ ਹੋ ਪ੍ਰੋਪਰ ਹਿੱਪ ਤੱਕ ਦਾ ਕੰਮ ਹੋਇਆ ਹੋਇਆ, ਠੀਕ ਹੈ। ਔਰ ਲੈਂਥ ਤੁਸੀਂ ਦੇਖੋ ਵੀ ਨੈਕ ਦਾ ਵੀ ਕੰਮ ਹੈ ਔਰ ਘੇਰੇ ਦਾ ਵੀ ਕੰਮ ਹੈ। ਇਹਦੇ ਵਿੱਚ ਤੁਹਾਡਾ ਪ੍ਰੋਪਰ ਮੈਜ਼ਰਮੈਂਟ ਸਾਡੇ ਕੋਲ ਹੋਏਗਾ, ਫਿਰ ਆਪਾਂ ਇਹ ਵਾਲਾ ਸੂਟ ਜਿਹੜਾ ਡਿਜ਼ਾਈਨ ਕਰਾਂਗੇ, ਠੀਕ ਹੈ। ਸਾਡੇ ਕੋਲ ਐਡਵਾਂਸ ਦੇ ਵਿੱਚ ਆਪਾਂ ਉਹੀ ਪੀਸ ਰੈਡੀ ਕਰਕੇ ਰੱਖਦੇ ਆ, ਜਾਂ ਤਾਂ ਜਿਹਦਾ ਘੇਰਾ ਬਣਿਆ ਹੋਵੇ ਨੈਕ ਨਾ ਬਣਿਆ, ਜਾਂ ਜਿਹਦਾ ਨੈਕ ਬਣਿਆ ਤੇ ਘੇਰਾ ਨਾ ਬਣਿਆ ਹੋਵੇ, ਠੀਕ ਹੈ, ਔਰ ਜਿਹਦੇ ਵਿੱਚ ਚਾਕ ਦਾ, ਹਿੱਪ ਦਾ ਕੰਮ ਨਾ ਹੋਵੇ, ਠੀਕ ਹੈ ਜੀ। ਇਹ ਵਾਲਾ ਤੁਹਾਡਾ ਡਿਜ਼ਾਈਨ ਜਿਹੜਾ ਮੈਜ਼ਰਮੈਂਟ ਦੇ ਅਕੋਰਡਿੰਗ ਰੈਡੀ ਹੋਏਗਾ। ਦੇਖੋ, ਬਹੁਤ ਸੋਹਣਾ ਜਿਹਾ ਪੀਸ। ਇਸ ਤਰ੍ਹਾਂ ਆਪਣੀ ਸਲਵਾਰ ਦੇ ਉੱਪਰ ਕੰਮ ਰਹੇਗਾ। ਫੈਬਰਿਕ ਚੈੱਕ ਕਰੋ, ਬਹੁਤ ਸੌਫਟ ਵਾਲੀ ਕਾਟਨ ਹੈ, ਵਧੀਆ ਫਾਈਨ ਕੁਆਲਿਟੀ ਦੀ ਕਾਟਨ ਆਪਾਂ ਨੇ ਇੱਥੇ ਐਡ ਕੀਤੀ ਹੋਈ ਹੈ, ਰੂਬੀ ਕਾਟਨ ਆਪਾਂ ਰੱਖੀ ਹੋਈ ਹੈ। ਤੁਸੀਂ ਦੇਖ ਸਕਦੇ ਹੋ ਬਹੁਤ ਸੋਹਣਾ ਕਲਰ ਕੰਬੀਨੇਸ਼ਨ ਹੋਇਆ ਹੋਇਆ, ਮਹਿਰੂਨ ਐਂਡ ਲਾਈਟ ਪੀਚ ਕਲਰ ਦਾ, ਠੀਕ ਹੈ ਜੀ। ਦੇਖੋ, ਪ੍ਰੋਪਰ ਪੀਸ ਚੈੱਕ ਕਰੋ, ਕੰਮ ਦੀ ਤੁਸੀਂ ਸਫਾਈ ਜਿਹੜੀ ਉਹ ਚੈੱਕ ਕਰ ਸਕਦੇ ਹੋ, ਬਹੁਤ ਨੀਟ ਐਂਡ ਕਲੀਨ ਤੁਹਾਨੂੰ ਕੰਮ ਮਿਲੇਗਾ। ਸਟਿਚਿੰਗ ਦੀ ਅਗਰ ਮੈਂ ਗੱਲ ਕਰਾਂ, ਸਟਿਚਿੰਗ ਦੇ ਵੀ ਵਿੱਚ ਤੁਹਾਨੂੰ ਪ੍ਰੋਪਰ ਸਟਿਚਿੰਗ ਜਿਹੜੀ ਮਿਲੇਗੀ, ਕੋਈ ਇਦਾਂ ਨਹੀਂ ਹੋਊਗਾ ਵੀ ਉੱਥੇ ਸਿਲਾਈ ਇੱਧਰ ਜਾ ਰਹੀ, ਉੱਧਰ ਜਾ ਰਹੀ ਹੈ, ਠੀਕ ਹੈ ਜੀ। ਪ੍ਰੋਪਰ ਫਿਨਿਸ਼ਿੰਗ ਦੇ ਨਾਲ ਆਪਾਂ ਕੰਮ ਜਿਹੜਾ ਕਰਕੇ ਦਿੰਨੇ ਆ। ਲਓ ਜੀ। ਇਹ ਵੀ ਆਪਾਂ ਆਪਣੀ ਅਮਨ ਭੈਣ ਦਾ ਇੱਕ ਸੂਟ ਰੈਡੀ ਕੀਤਾ ਸੀ ਮੋਹਾਲੀ ਤੋਂ, ਤੇ ਉਹਨਾਂ ਦਾ ਇੱਕ ਪੀਸ ਰੈਡੀ ਕੀਤਾ ਸੀ, ਬਟ ਹੁਣ ਤੱਕ ਪਤਾ ਨਹੀਂ ਅਸੀਂ ਕਿੰਨੇ ਕੁ ਵਾਲੇ ਜਿਹੜੇ ਸੇਮ ਕਲਰ ਦੇ ਉੱਪਰ ਸੇਮ ਵਰਕ ਕਰ ਚੁੱਕੇ ਆ। ਪਤਾ ਨਹੀਂ ਅਸੀਂ ਜੋ ਵੀ ਚੀਜ਼ ਬਣਾਉਂਦੇ ਆ, ਮੈਨੂੰ ਬੜੀ ਖੁਸ਼ੀ ਹੁੰਦੀ ਕਿ ਸਾਡੀਆਂ ਭੈਣਾਂ ਨੂੰ ਉਹ ਚੀਜ਼ ਪਸੰਦ ਆਉਂਦੀ ਹੈ, ਕਿਉਂਕਿ ਸਾਡੇ ਕਾਫੀ ਸਾਰੇ ਮੈਸੇਜ ਆਉਂਦੇ ਮੈਨੂੰ WhatsApp ਤੇ ਕਿ ਤੁਹਾਡੀ ਜਿਹੜੀ ਜਿੰਨੀ ਵੀ ਕਲੈਕਸ਼ਨ ਹੁੰਦੀ, ਬੜੀ ਸੋਹਣੀ ਸਿੰਪਲ ਸੋਬਰ ਸਰਦਾਰੀ ਲੁੱਕ ਜਿਹੀ ਬਣੀ ਹੁੰਦੀ ਹੈ। ਤਾਂ ਇਸੇ ਕਰਕੇ ਸ਼ਾਇਦ ਸਾਡੀਆਂ ਭੈਣਾਂ ਨੂੰ ਜਿਹੜੇ ਡਿਜ਼ਾਈਨ ਨੇ ਉਹ ਪਸੰਦ ਆਉਂਦੇ ਨੇ। ਲਓ ਜੀ, ਇਸ ਤਰ੍ਹਾਂ ਆਪਣੀਆਂ ਬਾਹਾਂ ਦੇ ਉੱਪਰ ਕੰਮ ਹੈ। ਪਾਕਿਸਤਾਨੀ ਸਟਾਈਲ ਦੇ ਵਿੱਚ ਆਪਾਂ ਨੇ ਇਹਦੀਆਂ ਬਾਹਾਂ ਜਿਹੜੀਆਂ ਰੱਖੀਆਂ ਹੋਈਆਂ ਨੇ, ਸਟਿਚਿੰਗ ਦੇ ਵਿੱਚ ਵੀ ਔਰ ਵਰਕ ਦੇ ਵਿੱਚ ਵੀ। ਦੇਖੋ, ਬਹੁਤ ਹੈਵੀ ਕੰਮ ਹੈ ਆਪਣੀਆਂ ਬਾਹਾਂ ਦੇ ਉੱਪਰ, ਵੀ ਸ਼ੇਪ ਨੈਕ ਬਣਿਆ ਹੋਇਆ, ਹੈਵੀ ਬਾਜ਼ੂ ਬਣੀ ਹੋਈ ਹੈ ਔਰ ਫੈਬਰਿਕ ਜਿਹੜਾ ਰਹੇਗਾ ਪਿਓਰ ਜਾਰਜੱਟ ਰਹੇਗੀ ਇਸ ਤਰ੍ਹਾਂ, ਠੀਕ ਹੈ ਜੀ। ਇਸ ਦੇ ਉੱਪਰ ਤੁਸੀਂ ਚੈੱਕ ਕਰੋ, ਘੇਰਾ ਚਾਕ ਬਣਿਆ ਹੋਇਆ, ਇਹ ਵੀ ਤੁਹਾਡੇ ਮੈਜ਼ਰਮੈਂਟ ਦੇ ਅਕੋਰਡਿੰਗ ਹੀ ਬਣੇਗਾ, ਠੀਕ ਹੈ ਜੀ। ਇਹ ਵੀ ਬਿਨਾਂ ਮੈਜ਼ਰਮੈਂਟ ਤੋਂ ਨਹੀਂ ਰੈਡੀ ਕਰਦੇ ਆਪਾਂ, ਕਿਉਂਕਿ ਨੈਕ ਬਣਿਆ, ਘੇਰਾ ਬਣਿਆ ਹੋਇਆ, ਹਿੱਪ ਤੱਕ ਜਿਹੜਾ ਵਰਕ ਹੋਇਆ ਹੋਇਆ, ਇਹ ਤੁਹਾਡਾ ਪ੍ਰੋਪਰ ਮੈਜ਼ਰਮੈਂਟ ਸਾਡੇ ਕੋਲ ਹੋਏਗਾ, ਫਿਰ ਹੀ ਆਪਾਂ ਇਹ ਰੈਡੀ ਕਰਾਂਗੇ, ਠੀਕ ਹੈ। ਇਹ ਆਪਾਂ ਕਰੇਪ ਦੇ ਉੱਪਰ, ਸੌਰੀ, ਇਹ ਆਪਾਂ ਜਾਰਜੱਟ ਦੇ ਉੱਪਰ ਰੈਡੀ ਕੀਤਾ। ਤੁਸੀਂ ਕਰੇਪ ਤੇ ਕਰਵਾ ਸਕਦੇ ਹੋ, ਖਾਦੀ ਸਿਲਕ ਦੇ ਉੱਪਰ ਕਰਵਾ ਸਕਦੇ ਹੋ, ਠੀਕ ਹੈ ਜੀ। ਅਗਰ ਇਹਦੇ ਵਿੱਚ ਤੁਸੀਂ ਕਲਰ ਕੰਟਰਾਸਟ ਕਰਨਾ ਚਾਹੁੰਦੇ ਹੋ, ਉਹ ਵੀ ਹੋ ਜਾਏਗਾ, ਠੀਕ ਹੈ। ਲਓ ਜੀ, ਲਓ ਜੀ, ਇਹ ਟਰਾਊਜ਼ਰ ਦੇ ਨਾਲ ਆਪਾਂ ਰੈਡੀ ਕੀਤਾ, ਕਿਉਂਕਿ ਥੋੜਾ ਲੂਜ਼ ਪੈਟਰਨ ਦੇ ਵਿੱਚ ਰੈਡੀ ਕੀਤਾ ਤੇ ਇਹਦੇ ਨਾਲ ਟਰਾਊਜ਼ਰ ਹੀ ਅੱਛਾ ਲੱਗੇਗਾ।
ਔਰ ਫਾਈਨ ਜਾਰਜਟ ਦੇ ਵਿੱਚ ਹੀ ਆਪਾਂ ਦੁਪੱਟਾ ਰੈਡੀ ਕੀਤਾ ਹੈ, ਠੀਕ ਹੈ ਜੀ। ਦੁਪੱਟਾ ਵੀ ਬਹੁਤ ਪਿਆਰਾ ਜਿਹਾ ਬਣਿਆ। ਸੇਮ ਜਿੱਦਾਂ ਇੱਕ ਪੀਸ ਬਣਾਇਆ ਸੀ, ਉਸ ਤੋਂ ਬਾਅਦ ਸੇਮ ਹੀ ਬਣ ਰਹੇ ਨੇ, ਰਿਪੀਟ ਤੇ ਹੀ ਇਹੀ ਕੰਮ ਹੋ ਰਿਹਾ ਜੀ। ਕਾਫੀ ਸਾਰੇ ਸੂਟ ਹਜੇ ਹੋਰ ਵੀ ਬਣ ਰਹੇ ਨੇ। ਸੌਰੀ, ਮੈਂ ਤੁਹਾਨੂੰ ਕਿਸੇ ਵੀ ਸੂਟ ਦਾ ਦੁਪੱਟਾ ਖੋਲ ਕੇ ਨਹੀਂ ਦਿਖਾਇਆ, ਬਟ ਦੁਪੱਟਿਆਂ ਦੀ ਟੈਨਸ਼ਨ ਤੁਸੀਂ ਸਾਡੀ ਛੱਡ ਦਿਆ ਕਰੋ, ਠੀਕ ਹੈ। ਤੁਸੀਂ ਡਿਜ਼ਾਈਨ ਔਰ ਕਲਰ ਜਿਹੜੇ ਸਿਲੈਕਟ ਕਰ ਲਿਆ ਕਰੋ, ਇੰਨੀ ਕੁ ਸਾਡੀ ਜ਼ਰੂਰ ਹੈਲਪ ਕਰ ਦਿਆ ਕਰੋ, ਠੀਕ ਹੈ। ਜਦੋਂ ਸਾਰਾ ਕੁਝ ਸਾਡੇ ਤੇ ਸੁੱਟ ਦਿੰਦੇ ਹੋ ਕਿ ਤੁਸੀਂ ਖੁਦ ਕਰ ਲਓ, ਫਿਰ ਸਾਨੂੰ ਥੋੜੀ ਟੈਨਸ਼ਨ ਹੋ ਜਾਂਦੀ ਵੀ ਕੀ ਬਣਾ ਕੇ ਭੇਜੀਏ ਤੁਹਾਨੂੰ, ਕੁਝ ਨਵਾਂ ਕੀ ਬਣਾ ਕੇ ਦਈਏ। ਲਓ ਜੀ, ਜਾਰਜਟ ਦੇ ਵਿੱਚ ਹੀ ਆਪਾਂ ਦੁਪੱਟਾ ਰੈਡੀ ਕੀਤਾ ਹੋਇਆ, ਕਿਉਂਕਿ ਕਈ ਵਾਰ ਕਲਰ ਜਦੋਂ ਦੁਪੱਟੇ ਦਾ ਫੈਬਰਿਕ ਚੇਂਜ ਕਰ ਦਈਏ, ਸੂਟ ਦਾ ਫੈਬਰਿਕ ਕੁਝ ਹੋਰ ਹੁੰਦਾ, ਫਿਰ ਉੱਥੇ ਕਲਰ ਦਾ ਫਰਕ ਜਿਹੜਾ ਪੈ ਜਾਂਦਾ ਹੈ। ਇਸ ਤਰ੍ਹਾਂ ਬਹੁਤ ਸੋਹਣਾ ਦੁਪੱਟਾ ਜਿਹੜਾ ਰੈਡੀ ਹੋਇਆ ਹੋਇਆ। ਤੁਸੀਂ ਕਿਸੇ ਵੀ ਫੈਬਰਿਕ ਦੇ ਉੱਪਰ ਰੈਡੀ ਕਰਵਾ ਸਕਦੇ ਹੋ। ਜ਼ਰੂਰੀ ਨਹੀਂ ਕਿ ਮੈਂ ਜੋ ਤੁਹਾਨੂੰ ਦਿਖਾਇਆ ਤੁਸੀਂ ਉਸੇ ਫੈਬਰਿਕ ਦੇ ਉੱਪਰ ਉਹੀ ਵਰਕ ਕਰਵਾ ਸਕਦੇ ਹੋ। ਤੁਸੀਂ ਆਪਣੇ ਅਕੋਰਡਿੰਗ ਵੀ ਸਾਨੂੰ ਕੋਈ ਸੈਂਡ ਕਰ ਸਕਦੇ ਹੋ ਕਿ ਤੁਸੀਂ ਇਹ ਡਿਜ਼ਾਈਨ ਲਾਈਕ ਕਰਦੇ ਹੋ, ਤੁਹਾਡੀ ਪਸੰਦ ਦੇ ਅਕੋਰਡਿੰਗ ਆਪਾਂ ਕੰਮ ਕਰਾਂਗੇ ਜੀ, ਕਿਉਂਕਿ ਅੱਜ ਦੇ ਟਾਈਮ ਦੇ ਵਿੱਚ ਇਦਾਂ ਦਾ ਕੁਝ ਨਹੀਂ ਹੈਗਾ ਜੋ ਨਹੀਂ ਹੋ ਸਕਦਾ, ਠੀਕ ਹੈ। ਬੁਟੀਕ ਦਾ ਮਤਲਬ ਇਹੀ ਹੈ ਕਿ ਜੋ ਤੁਸੀਂ ਸਾਨੂੰ ਸੈਂਡ ਕਰੋਗੇ, ਡਿਜ਼ਾਈਨ ਦੱਸੋਗੇ ਕਿ ਸਾਨੂੰ ਇਹ ਵਾਲਾ ਡਿਜ਼ਾਈਨ ਥੋੜਾ ਇਦਾਂ ਸੈੱਟ ਕਰਕੇ ਅਸੀਂ ਬਣਾਉਣਾ ਚਾਹੁੰਦੇ ਹਾਂ, ਤਾਂ ਅਸੀਂ ਬਿਲਕੁਲ ਤੁਹਾਡੀ ਚੁਆਇਸ ਦੇ ਅਕੋਰਡਿੰਗ ਜਿਹੜੇ ਸੂਟ ਹੈ ਉਹ ਰੈਡੀ ਕਰਾਂਗੇ, ਠੀਕ ਹੈ ਜੀ। ਲਓ ਜੀ, ਇਹਨੂੰ ਕਰੇਪ ਤੇ ਬਣਾ ਲਓ, ਖਾਦੀ ਸਿਲਕ ਤੇ ਬਣਾਓ, ਸਿਲਕ ਤੇ ਬਣਾਓ, ਜਾਰਜਟ ਤੇ ਤਾਂ ਵੈਸੇ ਬਣਿਆ ਹੀ ਹੋਇਆ। ਲਓ ਜੀ। ਅੱਜ ਤੁਹਾਨੂੰ ਜਿੰਨੇ ਵੀ ਆਪਾਂ ਡਿਜ਼ਾਈਨ ਦਿਖਾਏ ਨੇ, ਸਭ ਦੇ ਤੁਹਾਨੂੰ ਫੈਬਰਿਕ ਬਾਰੇ ਦੱਸਿਆ, ਸਭ ਦੇ ਦੁਪੱਟੇ ਬਾਰੇ ਦੱਸਿਆ, ਠੀਕ ਹੈ। ਹਾਂ, ਅਗਰ ਕੁਝ ਚੀਜ਼ਾਂ ਤੁਹਾਨੂੰ ਇਹਦੇ ਵਿੱਚੋਂ ਨਹੀਂ ਪਸੰਦ ਆਈਆਂ, ਜਿਵੇਂ ਕੁਝ ਭੈਣਾਂ ਦੁਪੱਟਾ ਜਿਹੜਾ ਟਾਈ ਐਂਡ ਡਾਈ ਨਹੀਂ ਲਾਈਕ ਕਰਦੀਆਂ, ਤਾਂ ਤੁਸੀਂ ਸਾਨੂੰ ਇਹ ਜ਼ਰੂਰ ਮੈਂਸ਼ਨ ਕਰੋ ਆਪਣੇ ਮੈਜ਼ਰਮੈਂਟ ਦੇ ਨਾਲ। ਜਦੋਂ ਤੁਸੀਂ ਸਾਨੂੰ ਮੈਜ਼ਰਮੈਂਟ ਸੈਂਡ ਕਰਦੇ ਹੋ ਤਾਂ ਉਹਦੇ ਉੱਪਰ ਤੁਸੀਂ ਸਾਨੂੰ ਲਿਖ ਕੇ ਭੇਜ ਸਕਦੇ ਹੋ ਕਿ ਪਲੀਜ਼ ਸਾਡੇ ਦੁਪੱਟੇ ਜਿਹੜੇ ਨੇ ਉਹ ਸਿੰਗਲ ਕਲਰ ਦੇ ਹੀ ਰੱਖਿਓ, ਠੀਕ ਹੈ। ਅਗਰ ਤੁਸੀਂ ਦੁਪੱਟਾ ਤੁਸੀਂ ਫੁੱਲ ਪਿਓਰ ਦਾ ਹੀ ਲਾਈਕ ਕਰਦੇ ਹੋ, ਚਾਹੇ ਕਾਟਨ ਨਾਲ ਤੁਸੀਂ ਬਣਾਉਣਾ ਹੋਵੇ, ਦੇਖੋ ਮੋਸਟਲੀ ਹੈਂਡ ਵਰਕ ਦੇ ਨਾਲ ਤਾਂ ਦੁਪੱਟੇ ਪਿਓਰ ਕਮਲ ਦੇ ਲੱਗਦੇ ਹੀ ਨੇ, ਬਟ ਕੁਝ ਭੈਣਾਂ ਦੀ ਡਿਮਾਂਡ ਹੈ, ਜਿਹੜੇ ਹੁਣ ਸਾਡੇ ਕੋਲ ਜਿਹੜੇ ਨਵੇਂ ਆਰਡਰ ਚੱਲ ਰਹੇ ਨੇ, ਸਭ ਦੇ ਵਿੱਚ ਜਿੰਨੀਆਂ ਭੈਣਾਂ ਆਈਆਂ ਨੇ, ਸਭ ਦੀ ਕਮਲ ਦੀ ਚੁਆਇਸ ਹੈ ਵੀ ਸਾਡੇ ਪਿਓਰ ਕਮਲ ਦੇ ਦੁਪੱਟੇ ਐਡ ਔਨ ਕਰਿਓ, ਠੀਕ ਹੈ। ਤਾਂ ਦੁਪੱਟਾ ਕਿਸ ਫੈਬਰਿਕ ਦੇ ਨਾਲ ਤੁਸੀਂ ਕਿਹੜਾ ਦੁਪੱਟਾ ਲਗਾਉਣਾ, ਜਾਂ ਤਾਂ ਤੁਸੀਂ ਸਾਡੇ ਤੇ ਛੱਡ ਦਿਆ ਕਰੋ, ਜਾਂ ਤੁਸੀਂ ਆਪਣੀ ਚੁਆਇਸ ਅਗਰ ਦੱਸਣੀ ਤਾਂ ਸਾਨੂੰ ਮੈਜ਼ਰਮੈਂਟ ਵਿੱਚ ਜ਼ਰੂਰ ਮੈਂਸ਼ਨ ਕਰਿਆ ਕਰੋ। ਔਰ ਇਹ ਵੀ ਮੈਂਸ਼ਨ ਕਰਨਾ ਕਿ ਸਿੰਗਲ ਕਲਰ ਹੀ ਕਰਨਾ, ਠੀਕ ਹੈ, ਜਾਂ ਟਾਈ ਐਂਡ ਡਾਈ ਅਮਨ, ਜੋ ਤੁਹਾਨੂੰ ਸਹੀ ਲੱਗਦਾ ਉਹ ਕਰ ਦਿਓ, ਠੀਕ ਹੈ ਭੈਣੋ। ਤੇ ਲਓ ਜੀ, ਉਮੀਦ ਕਰਦੇ ਹਾਂ ਕਿ ਤੁਹਾਨੂੰ ਜਿਹੜੀ ਸਾਡੀ ਅੱਜ ਵਾਲੀ ਕਲੈਕਸ਼ਨ ਹੈ ਉਹ ਵਧੀਆ ਲੱਗੀ ਹੋਏਗੀ। ਅਗਰ ਵਧੀਆ ਲੱਗੀ, ਪਲੀਜ਼ ਲਾਈਕ, ਸ਼ੇਅਰ ਔਰ ਪਿਆਰਾ ਜਿਹਾ ਮੈਸੇਜ ਜ਼ਰੂਰ ਕਰਕੇ ਜਾਇਓ। ਮਿਲਦੇ ਹਾਂ ਜੀ ਨਵੀਂ ਕਲੈਕਸ਼ਨ ਦੇ ਨਾਲ, ਤੇ ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ।